ਵਾਰਡ ਨੰਬਰ ਸਤਾਸੀ ਵਿਖੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਅਤੇ ਰਵੀ ਬਤਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੰਡਲ ਪ੍ਰਧਾਨ ਅਸ਼ੋਕ ਰਾਣਾ ਅਤੇ ਰਾਜੇਸ਼ ਰਾਣਾ ਜੀ ਦੇ ਨਿਵਾਸ ਸਥਾਨ ਉੱਤੇ doctor Rajesh super specialist eye ਅਤੇ ਲੇਜ਼ਰ ਸੈਂਟਰ ਦੁਆਰਾ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਪੂਰੇ ਇਲਾਕਾ ਨਿਵਾਸੀਆਂ ਨੇ ਆ ਕੇ ਚੈੱਕਅਪ ਕਰਵਾਇਆ ਅਤੇ ਡਾਕਟਰ ਰਾਜੇਸ਼ ਜੀ ਦੀ ਟੀਮ ਵੱਲੋਂ ਗਰੀਬ ਤਬਕੇ ਦੇ ਲੋੜਵੰਦ ਲੋਕਾਂ ਦੇ ਫ੍ਰੀ ਆਪਰੇਸ਼ਨ ਕਰਵਾਉਣ ਲਈ ਸਿਲੈਕਟ ਕੀਤਾ ਗਿਆ। ਇਸ ਮੌਕੇ ਤੇ ਯੂਥ ਪ੍ਰਧਾਨ ਰਵੀ ਬਤਰਾ ਜੀ, Punjab ਅਧਿਕਾਰੀ ਅੰਕਿਤ ਸ਼ੈਣੀ ਜੀ, ਨਮਨ ਬੰਸਲ ਜੀ, ਅਜੇ ਧਵਨ ਜੀ, ਰਾਜਵੀਰ ਜੀ ਅਤੇ ਸ਼ਿਵਪੁਰੀ ਮੰਡਲ ਦੇ ਸਾਰੇ ਸੀਨੀਅਰ ਅਧਿਕਾਰੀ ਮੌਜੂਦ ਰਹੇ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੈਂ ਅਸ਼ੋਕ ਰਾਣਾ, ਸ਼ਿਵਪੁਰੀ ਮੰਡਲ ਪ੍ਰਧਾਨ। ਅੱਜ ਦਾ ਜਿਹੜਾ ਇਹ ਕੈਂਪ ਹੈ, ਸਾਡੇ ਸ਼੍ਰੀ ਜ਼ਿਲ੍ਹਾ ਪ੍ਰਧਾਨ ਰਜੇਸ਼ ਧੀਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਲਗਾ ਲਗਾਇਆ ਗਿਆ ਹੈ। ਇਹ ਸੇਵਾ ਭਾਵ ਦੇ ਤਹਿਤ ਲਗਾਇਆ ਗਿਆ ਹੈ। ਸਾਨੂੰ ਇੱਕ ਜ਼ਿਲ੍ਹੇ ਵੱਲੋਂ ਆਦੇਸ਼ ਹੋਇਆ ਸੀ ਕਿ ਸੇਵਾ ਭਾਵ ਦੇ ਤਹਿਤ ਜਿੰਨੀ ਵੀ ਸੇਵਾ ਅਸੀਂ ਪਬਲਿਕ ਦੀ ਕਰ ਸਕਦੇ ਹਾਂ, ਕੀਤੀ ਜਾਏਗੀ। ਔਰ ਇੱਥੇ ਵਾਰਡ ਦੇ ਵਿੱਚ ਸਾਡੇ ਇਹ ਅੱਖਾਂ ਦਾ ਫ੍ਰੀ ਕੈਂਪ ਚੱਲ ਰਿਹਾ। ਵਾਰਡ ਨੰਬਰ ਅਠਾਸੀ ਦੇ ਵਿੱਚ ਫ੍ਰੀ ਆਯੁਸ਼ਮਾਨ ਕੈਂਪ, ਉਜਵਲਾ ਯੋਜਨਾ, ਮੁੰਦਰਾ ਲੋਨ ਦੇ ਕੈਂਪ ਇੱਕ ਮਹੀਨੇ ਤੋਂ ਚਲਾ ਚੱਲ ਰਹੇ ਮੇਰੀ ਅਧਿਅਕਸ਼ਤਾ ਦੇ ਵਿੱਚ। ਔਰ ਮੈਂ ਇਹਦਾ ਜਿਹੜਾ ਵੀ ਸ਼੍ਰੇਅ ਹੈ, ਆਪਣੇ ਤਸੱਸਵੀ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਜਨੀਸ਼ ਧੀਮਾਨ ਜੀ ਨੂੰ ਦਿੰਦਾ ਕਿ ਉਹਨਾਂ ਨੇ ਸਾਨੂੰ ਇਹ ਡਿਊਟੀਆਂ ਲਗਾਈਆਂ, ਇਸ ਕਾਬਲ ਸਮਝਿਆ ਤੇ ਸਾਨੂੰ ਜੋ ਡਿਊਟੀ ਉਹਨਾਂ ਨੇ ਸਾਨੂੰ ਸੌਂਪੀ ਹੈ, ਅਸੀਂ ਤਨ ਮਨ ਧਨ ਦੇ ਨਾਲ ਉਹ ਨਿਭਾ ਰਹੇ ਹਾਂ ਜੀ। ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੈਂ ਤਾਂ ਇਸ ਮੁਹਿੰਮ ਨੂੰ ਸਭ ਤੋਂ ਪਹਿਲਾਂ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਜੀ ਆ ਰਜਨੀਸ਼ ਧੀਮਾਨ ਜੀ, ਇਹ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਦੀ ਅਗਵਾਈ ਹੇਠ ਇਹ ਕੈਂਪ ਲਗਾਇਆ ਗਿਆ ਹੈ। ਉਹਨਾਂ ਦੇ ਆਦੇਸ਼ ਹੋਏ ਸੀ ਕਿ ਸੇਵਾ ਭਾਵ ਦੇ ਤਹਿਤ ਜੋ ਵੀ ਭਾਰਤੀ ਜਨਤਾ ਪਾਰਟੀ ਦਾ ਇੱਕ ਮੁੱਖ ਟੀਚਾ ਹੈ ਲੋਕਾਂ ਦੀ ਨਿਸ਼ਭਾਵ ਸੇਵਾ ਕਰਨਾ, ਤੇ ਉਸ ਤਹਿਤ ਦੇ ਵਾਸਤੇ ਅਸੀਂ।
ਜੈ ਸ਼੍ਰੀ ਰਾਮ ਜੀ। ਅੱਜ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਨਾਨਕ ਨਗਰ ਵਾਰਡ ਨੰਬਰ ਸਤਾਸੀ ਵਿੱਚ ਅਸ਼ੋਕ ਰਾਣਾ ਜੀ ਦੀ ਅਗਵਾਈ ਹੇਠ ਅੱਜ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਚਲਾਇਆ ਜਾ ਰਿਹਾ ਹੈ ਤੇ ਇਹ ਚੈੱਕਅਪ ਸਾਰੇ ਇਲਾਕਾ ਨਿਵਾਸੀਆਂ ਤੇ ਅਤੇ ਇਸ ਵਾਰਡ ਵਿੱਚ ਜਿੰਨੇ ਵੀ ਪਰਿਵਾਰ ਰਹਿੰਦੇ ਨੇ, ਉਹ ਆ ਕੇ ਆਪਣਾ ਵਾਰੋ ਵਾਰੀ ਚੈੱਕਅਪ ਕਰਾ ਰਹੇ ਨੇ। ਇਸ ਕੈਂਪ ਵਿੱਚ ਲੋਕਾਂ ਨੂੰ ਡਾਕਟਰ ਰਮੇਸ਼ ਦੁਆਰਾ ਫ੍ਰੀ ਸੁਵਿਧਾ ਦਿੱਤੀ ਜਾ ਰਹੀ ਹੈ ਤੇ ਜਿਸ ਵਿੱਚ ਅੱਖਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਉਹਨਾਂ ਦੀ ਅੱਖਾਂ ਦੇ ਨੰਬਰ ਵੀ ਦੱਸੇ ਜਾ ਰਹੇ ਨੇ। ਤੇ ਉਸ ਦੇ ਨਾਲ ਹੀ ਜਿਹੜੇ ਕੁਝ ਗਰੀਬ ਵਰਗ ਦੇ ਲੋਕ ਨੇ, ਡਾਕਟਰ ਵੱਲੋਂ ਇੱਕ ਬਹੁਤ ਵਧੀਆ ਲਹਿਰ ਚਲਾਈ ਗਈ ਹੈ ਡਾਕਟਰ ਰਮੇਸ਼ ਜੀ ਵੱਲੋਂ। ਉਹ ਲਹਿਰ ਦੇ ਮੁਹਿੰਮ ਇਸ ਤਰ੍ਹਾਂ ਹੈ ਕਿ ਜਿਨ੍ਹਾਂ ਨੂੰ ਚਿੱਟਾ ਮੋਤੀਆ, ਆਪਣਾ ਆਪਰੇਸ਼ਨ ਨਹੀਂ ਕਰਵਾ ਸਕਦੇ, ਉਹ ਫ੍ਰੀ ਆਫ ਕੋਸਟ ਇਸ ਕੈਂਪ ਤੋਂ ਬੰਦੇ ਸਿਲੈਕਟ ਕਰਕੇ ਉਹਨਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ ਨਿਸ਼ਚਿਤ ਕੀਤੀ ਹੋਈ ਤਰੀਕ ਤੇ। ਤੇ ਇਹ ਸਾਰੇ ਇਲਾਕਾ ਨਿਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਇਸ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜੋ ਇੱਥੇ ਆ ਕੇ ਚੈੱਕਅਪ ਕਰਵਾ ਰਹੇ ਨੇ ਤੇ ਚੈੱਕਅਪ ਦਾ ਕੈਂਪ ਚਲਾ ਰਹੇ ਨੇ। ਜੈ ਸ਼੍ਰੀ ਰਾਮ।
S M Z news ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।